ਸਤਿ ਸ਼੍ਰੀ ਅਕਾਲ ਜੀ, ਮੈਂ ਸਰਬਜੀਤ ਕੌਰ ਤੇ ਤੁਸੀਂ ਦੇਖ ਰਹੇ ਹੋ ਸਾਡਾ ਪ੍ਰੋਗਰਾਮ ਪਬਲਿਕ ਟਾਈਮ। ਜਿੱਦਾਂ ਕਿ ਤੁਸੀਂ ਜਾਣਦੇ ਹੋ, ਇਸ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਨੂੰ ਅਲੱਗ-ਅਲੱਗ ਜਗ੍ਹਾ ਦੀ ਜਿਹੜੀ ਹੈ ਸੈਰ ਕਰਵਾਉਂਦੇ ਹਾਂ। ਸੋ ਦੋਸਤੋ, ਅੱਜ ਜਿਹੜੀ ਅਸੀਂ ਤੁਹਾਨੂੰ ਸੈਰ ਕਰਵਾਉਣ ਲੈ ਕੇ ਆਏ ਹਾਂ ਜਾਂ ਇਸ ਸਪੋਰਟ ਨੂੰ ਦਿਖਾਉਣ ਲੈ ਕੇ ਆਏ ਹਾਂ, ਉਹ ਹੈ ਜੀ ਡਲਹੌਜ਼ੀ ਰੋਡ ਨੂੰ ਜਾਂਦੇ ਹੋਏ ਤੇ ਰਾਹ ਦੇ ਵਿੱਚ ਪਿੰਡ ਪੈਂਦਾ ਜੀ ਚਮਰੌੜ। ਚਮਰੌੜ ਦੇ ਵਿੱਚ ਇੱਕ ਜਗ੍ਹਾ ਆ ਫਗੋਤਾ ਵੈਲੀ, ਔਰ ਜਿਹੜੀ ਇਹ ਵੈਲੀ ਹੈ ਜੀ, ਬਹੁਤ ਸੋਹਣੀ ਕੁਦਰਤ ਦੀ ਦੇਣ ਦਿੱਤੀ ਹੋਈ ਹੈ, ਕਿਉਂਕਿ ਇਹ ਜਿਹੜਾ ਰਣਜੀਤ ਸਾਗਰ ਡੈਮ ਤੁਸੀਂ ਦੇਖ ਰਹੇ ਹੋ ਪਿੱਛੇ, ਤੁਸੀਂ ਦੇਖ ਵੀ ਸਕਦੇ ਹੋ ਕਿ ਬਹੁਤ ਸੋਹਣਾ ਜਿਹੜਾ ਆ ਕੁਦਰਤ ਦਾ ਵਿਊ ਹੈ, ਬਹੁਤ ਸੋਹਣੀ ਜਿਹੜੀ ਹੈ ਇਹ ਦਾਤ ਜਿਹੜੀ ਹੈ ਬਖਸ਼ੀ ਹੋਈ ਹੈ ਕੁਦਰਤ ਨੇ। ਸੋ ਇਸ ਜਿਹੜੀ ਹੈ ਜਗ੍ਹਾ ਦੇ ਵਿੱਚ ਅਸੀਂ ਤੁਹਾਨੂੰ ਹਰ ਤਰ੍ਹਾਂ ਦੀ ਜਿਹੜੀ ਹੈ ਚੀਜ਼ਾਂ ਦਿਖਾਵਾਂਗੇ, ਕੀ ਕੀ ਜਿਹੜਾ ਇੱਥੇ ਬਣਾਇਆ ਗਿਆ ਆ। ਔਰ ਸਭ ਤੋਂ ਵਧੀਆ ਗੱਲ ਹੈ ਇਸ ਦੀ, ਇੱਥੇ ਜਿਹੜੀ ਆ ਰਣਜੀਤ ਸਾਗਰ ਡੈਮ ਦੀ ਲੇਕ ਹੈ ਨਾ, ਉਹਦਾ ਕੁਝ ਪਾਰਟ ਜਿਹੜਾ ਆ ਇੱਥੇ ਹੈਗਾ ਆ ਔਰ ਲੋਕੀ ਬਹੁਤ ਜ਼ਿਆਦਾ ਇੰਜੋਏ ਕਰਦੇ ਆ। ਸੋ ਇੱਥੇ ਅਸੀਂ ਲੋਕਾਂ ਦੇ ਨਾਲ ਗੱਲਬਾਤ ਵੀ ਕਰਾਂਗੇ, ਉਹਨਾਂ ਕੋਲ ਜਾਣਾਂਗੇ ਵੀ ਕਿ ਜਿਹੜਾ ਆ ਸਾਡੀ ਲਾਈਫ ਦੇ ਵਿੱਚ ਘੁੰਮਣਾ ਫਿਰਨਾ ਕਿੰਨਾ ਕੁ ਜ਼ਰੂਰੀ ਆ। ਤੁਸੀਂ ਜਾਣਦੇ ਹੀ ਹੋ ਕਿ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਆਪਾਂ ਆਪਣੇ ਆਪ ਨੂੰ ਇੰਨਾ ਰੁਝਾ ਲਿਆ ਆ ਕਿ ਆਪਣੇ ਲਈ ਟਾਈਮ ਕੱਢਣਾ ਹੀ ਸਾਡੇ ਲਈ ਔਖਾ ਹੋ ਜਾਂਦਾ ਹੈ, ਕਿਉਂਕਿ ਸਾਡੇ ਮਨ 'ਚ ਇੱਕ ਚੀਜ਼ ਹੁੰਦੀ ਹੈ ਜੀ, ਉਹਦੇ ਕੋਲ ਦੋ ਗੱਡੀਆਂ ਆ, ਮੇਰੇ ਕੋਲ ਇੱਕ ਕਿਉਂ? ਸੋ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਅਸੀਂ ਆਪਣਾ ਜਿਹੜਾ ਆ ਆਪਣੇ ਲਈ ਟਾਈਮ ਕੱਢਣਾ ਆ, ਉਹ ਬਿਲਕੁਲ ਹੀ ਬੰਦ ਕਰ ਦਿੱਤਾ ਹੈ। ਸੋ ਅਸੀਂ ਇਸ ਪ੍ਰੋਗਰਾਮ ਦੇ ਰਾਹੀਂ ਤੁਹਾਨੂੰ ਇਹ ਵੀ ਦੱਸਾਂਗੇ ਕਿ ਸਾਡਾ ਜੀਵਨ ਦੇ ਵਿੱਚ ਘੁੰਮਣਾ ਫਿਰਨਾ ਤੇ ਜਿਹੜਾ ਆ ਆਪਣੇ ਆਪ ਨੂੰ ਇੰਨਾ ਸਾਰੀਆਂ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚੋਂ ਕੱਢ ਕੇ ਆਪਣੇ ਲਈ ਟਾਈਮ ਕੱਢਣਾ ਕਿੰਨਾ ਜ਼ਰੂਰੀ ਆ। ਸੋ ਦੋਸਤੋ, ਆਓ ਤੁਹਾਨੂੰ ਲੈ ਚੱਲਦੇ ਹਾਂ ਆਪਣੇ ਪ੍ਰੋਗਰਾਮ ਦੇ ਰਾਹੀਂ ਇਸ ਜਗ੍ਹਾ ਨੂੰ ਘੁਮਾਉਣ। ਤੇ ਜੀ ਦੋਸਤੋ, ਹੁਣ ਇਸ ਵਕਤ ਅਸੀਂ ਪਹੁੰਚ ਚੁੱਕੇ ਹਾਂ ਚਮਰੌੜ ਵੈਲੀ ਤੇ ਤੁਸੀਂ ਦੇਖ ਸਕਦੇ ਹੋ ਇੰਨੀ ਹਸੀਨ ਵਾਦੀਆਂ ਦੇ ਵਿੱਚ ਬਹੁਤ ਸੋਹਣਾ ਜਿਹੜਾ ਹੈ ਪਿਕਨਿਕ ਸਪੋਟ ਬਣਿਆ ਹੋਇਆ ਹੈ। ਆਓ ਅਸੀਂ ਅੰਦਰ ਤੁਹਾਨੂੰ ਲੈ ਚੱਲਦੇ ਹਾਂ ਤੇ ਇੱਥੇ ਬਹੁਤ ਸਾਰੇ ਲੋਕਾਂ ਦੇ ਨਾਲ ਵੀ ਗੱਲ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੇ ਜਿਹੜੇ ਲੋਕ ਆਪਣੇ ਬੱਚਿਆਂ ਦੇ ਨਾਲ ਆਏ ਹੋਏ ਨੇ। ਨਮਸਕਾਰ ਮੈਮ, ਕੀ ਹਾਲ ਚਾਲ ਹੈ ਤੁਹਾਡਾ?
ਵਧੀਆ ਵਧੀਆ, ਤੁਸੀਂ ਦੱਸੋ?
ਹਾਂਜੀ ਮੈਮ, ਕੀ ਸੋਚ ਕੇ ਇਸ ਵਾਰ ਜਿਹੜਾ ਤੁਸੀਂ ਇੱਥੇ ਬਾਹਰ ਨਿਕਲੇ ਹੋ, ਆਪਣੇ ਲਈ ਟਾਈਮ ਕੱਢਿਆ ਹੈ?
ਮੈਮ, ਐਕਚੁਅਲੀ ਅੱਜ ਮੇਰੇ ਬੇਟੇ ਦਾ ਬਰਥਡੇ ਹੈ, ਠੀਕ ਹੈ, ਤਾਂ ਅਸੀਂ ਕਿਹਾ ਕੁਝ ਵਧੀਆ ਸਪੈਸ਼ਲ ਇਹਦੇ ਲਈ ਕਰੀਏ, ਇਸ ਕਰਕੇ ਅਸੀਂ ਪਿਕਨਿਕ ਸਪੋਟ ਤੇ ਆਏ ਹਾਂ, ਮਿਨੀ ਗੋਆ।
ਜੀ। ਠੀਕ ਹੈ, ਕਿੱਦਾਂ ਲੱਗ ਰਿਹਾ ਮੈਮ?
ਬਹੁਤ ਵਧੀਆ ਮੈਮ, ਬਹੁਤ ਵਧੀਆ ਜੀ।
ਓਕੇ, ਹੈਪੀ ਬਰਥਡੇ ਬੇਟਾ।
Thank you.
ਸੋ ਇਸੇ ਤਰ੍ਹਾਂ ਅਸੀਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਆਪਣੇ ਲਈ ਟਾਈਮ ਕੱਢਣਾ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਬਹੁਤ ਔਖਾ ਹੋ ਗਿਆ ਆ। ਤੇ ਕੁਝ ਨੌਜਵਾਨ ਜਿਹੜੇ ਇੱਥੇ ਖੜੇ ਆ, ਨੌਜਵਾਨ ਪੀੜ੍ਹੀ ਜਿਹੜੀ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੂੰ ਕਿੱਦਾਂ ਲੱਗਿਆ ਇੱਥੇ ਆ ਕੇ ਔਰ ਕੀ ਸੋਚ ਕੇ ਆਏ ਆ। ਨਮਸਕਾਰ ਸਰ, ਕੀ ਨਾਮ ਹੈ ਸਰ ਤੁਹਾਡਾ?
ਨਮਸਕਾਰ ਮੈਮ, ਮੇਰਾ ਨਾਮ ਦਵਿੰਦਰ ਹੈ ਜੀ।
ਸਰ, ਇਹ ਜਿਹੜੇ ਤੁਸੀਂ ਇਸ ਜਗ੍ਹਾ ਤੇ ਆਏ ਹੋ ਫਗੋਤਾ ਵੈਲੀ, ਤੇ ਹਮੇਸ਼ਾ ਕਹਿੰਦੇ ਕਿ ਨੌਜਵਾਨ ਜਿਹੜਾ ਅੱਗੇ ਵਧਣਾ ਚਾਹੁੰਦਾ ਆ, ਤੁਸੀਂ ਆਪਣੇ ਲਈ ਟਾਈਮ ਕੱਢ ਕੇ ਆਏ ਹੋ ਜਾਂ ਸਾਰੇ ਫਰੈਂਡਸ ਕੀ ਸੋਚ ਕੇ ਆਏ ਹੋ?
ਮੈਮ, ਦਰਅਸਲ ਅਸੀਂ ਫ੍ਰੀ ਸੀਗੇ, ਵੀਕਐਂਡ ਸੀਗਾ, ਇਸ ਕਰਕੇ ਸੋਚਿਆ ਕਿ ਅਸੀਂ ਇੱਧਰ ਆ ਕੇ ਘੁੰਮੀਏ।
ਜੀ।
ਇੱਥੇ ਬੋਟਿੰਗ ਵਗੈਰਾ ਕਾਫੀ ਅੱਛੀ ਹੈਗੀ ਆ। ਅਸੀਂ ਬਾਈਕ ਰਾਈਡਿੰਗ ਕੀਤੀ ਆ, ਕਾਫੀ ਇੰਜੋਏ ਕੀਤਾ ਅਸੀਂ ਇੱਥੇ, ਬਹੁਤ ਵਧੀਆ ਲੱਗਾ ਸਾਨੂੰ ਇੱਥੇ ਆਣ ਕੇ। ਅਸੀਂ ਕਪੂਰਥਲੇ ਸ਼ਹਿਰ ਤੋਂ ਆਏ ਹਾਂ ਇੱਥੇ ਸਪੈਸ਼ਲ।
ਓਕੇ, ਸਪੈਸ਼ਲ ਤੁਸੀਂ ਕਪੂਰਥਲੇ ਤੋਂ ਆਏ ਹੋ, ਤੇ ਤੁਸੀਂ ਇਹ ਜਗ੍ਹਾ ਜਿਹੜੀ ਹੈ ਇਹ ਕਿੱਥੇ ਦੇਖੀ ਸੀਗੀ, ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਇਹ ਜਗ੍ਹਾ ਹੈਗੀ ਆ?
ਜੀ ਮੈਮ। ਜੀ ਮੈਮ, ਬਿਲਕੁਲ। ਮੈਮ, ਅਸੀਂ ਇੰਸਟਾ 'ਤੇ ਇੱਕ ਰੀਲ ਦੇਖੀ ਸੀਗੀ, ਉਹਦੇ ਵਿੱਚ ਦੱਸਿਆ ਸੀਗਾ ਕਿ ਇਸ ਜਗ੍ਹਾ ਬਾਰੇ ਦੱਸਿਆ ਸੀਗਾ। ਫਿਰ ਅਸੀਂ ਪਲਾਨ ਬਣਾਇਆ, 2-3 ਮਹੀਨੇ ਬਾਅਦ ਸਾਡਾ ਪਲਾਨ ਬਣਿਆ ਵੀਕਐਂਡ 'ਤੇ, ਅਤੇ ਅਸੀਂ ਇੱਥੇ ਆਣ ਕੇ ਇੰਜੋਏ ਫੁੱਲ ਕੀਤਾ ਮੈਮ।
ਜੀ, ਤੁਸੀਂ ਸਾਰਾ ਗਰੁੱਪ ਇਕੱਠਾ ਆਇਆ ਹੋਇਆ?
ਜੀ ਹਾਂਜੀ, 5-6 ਜਾਣੇ।
ਠੀਕ ਹੈ, ਅਸੀਂ ਤੁਹਾਡੇ ਨਾਲ ਵੀ ਗੱਲ ਕਰਦੇ ਹਾਂ। ਅੱਛਾ, ਜਿੱਦਾਂ ਤੁਹਾਨੂੰ ਪਤਾ ਲੱਗਿਆ ਕਿ ਤੁਸੀਂ ਰੀਲ ਦੇਖੀ ਆ, ਤੁਹਾਡੇ ਫਰੈਂਡ ਨੇ ਤੁਹਾਨੂੰ ਫੋਨ ਕੀਤਾ?
ਹਾਂਜੀ ਮੈਮ, ਫੋਨ ਕੀਤਾ ਸੀ, ਇਹਨਾਂ ਨੇ ਦੱਸਿਆ ਸੀ ਕਿ ਸੋਸ਼ਲ ਮੀਡੀਆ 'ਤੇ ਇੱਕ ਵੀਡੀਓ ਬਹੁਤ ਅੱਛੀ ਆਈ ਹੈ। ਅਸੀਂ ਵੀਕਐਂਡ 'ਤੇ ਪਲਾਨ ਬਣਾਇਆ ਕਿ ਫਿਰ ਜਾ ਕੇ ਫਰੈਂਡਸ ਨਾਲ ਇੰਜੋਏ ਕਰਾਂਗੇ ਅਤੇ ਬਹੁਤ ਸਾਰਾ ਵਧੀਆ ਵਿਊ ਹੈਗਾ ਅਤੇ ਬਹੁਤ ਆਨੰਦ ਲੈ ਰਹੇ ਹਾਂ ਇੱਥੇ।
ਜੀ, ਬਿਲਕੁਲ। ਜਦੋਂ ਤੁਹਾਨੂੰ ਫੋਨ ਆਇਆ ਤੇ ਜਦੋਂ ਤੁਸੀਂ ਇੱਥੇ ਪਹੁੰਚ ਗਏ ਹੋ, ਤੁਹਾਨੂੰ ਕੀ ਲੱਗਦਾ ਵਰਥ it ਹੈ ਇੱਥੇ ਆਉਣਾ, ਵਧੀਆ ਲੱਗਿਆ ਕਿ ਜਾਂ ਤੁਹਾਨੂੰ ਲੱਗਦਾ ਕਿਤੇ ਹੋਰ ਜਾਣਾ ਚਾਹੀਦਾ ਸੀ?
ਨਹੀਂ ਨਹੀਂ ਮੈਮ, ਇਹ ਬਹੁਤ ਵਧੀਆ ਇੰਜੋਏ ਆ ਕਿ ਪਹਿਲੀ ਵਾਰ ਇੱਥੇ ਆਏ ਹਾਂ ਕਿ ਬਹੁਤ ਵਧੀਆ ਲੱਗ ਰਿਹਾ ਅਤੇ ਬਹੁਤ ਹੀ ਅਮੇਜ਼ਿੰਗ ਹੈ ਜਗ੍ਹਾ।
ਜੀ ਬਿਲਕੁਲ ਜੀ। ਦਰਸ਼ਕੋ, ਤੁਸੀਂ ਦੇਖਿਆ ਕਿ ਲੋਕ ਬਹੁਤ ਖੁਸ਼ ਨੇ ਹਸੀਨ ਵਾਦੀਆਂ ਨਾਲ ਜੁੜ ਕੇ, ਔਰ ਇਹ ਸਭ ਤੋਂ ਵਧੀਆ ਗੱਲ ਮੈਨੂੰ ਇੱਥੇ ਦੀ ਇਹ ਵੀ ਲੱਗੀ ਹੈ ਕਿ ਦੇਖੋ, ਇੱਕ ਪਿਕਨਿਕ ਸਪੋਟ ਤਾਂ ਹੈ ਹੀ ਹੈ, ਬੱਚਿਆਂ ਦੇ ਲਈ ਹੈ ਹੀ ਹੈ, ਨਾਲ ਤੁਸੀਂ ਹਸੀਨ ਵਾਦੀਆਂ ਦੇਖ ਸਕਦੇ ਹੋ ਪਿੱਛੇ ਕਿ ਕਿਸ ਤਰ੍ਹਾਂ ਜਿਹੜਾ ਆ ਲੋਕ ਇਹਨਾਂ ਵਿੱਚ ਇੰਜੋਏ ਵੀ ਕਰ ਰਹੇ ਨੇ ਤੇ ਇਸ ਜਿਹੜੀ ਕੁਦਰਤ ਦਾ ਜਿਹੜਾ ਆ ਉਹ ਵੀ ਨਜ਼ਾਰਾ ਲੈ ਰਹੇ ਨੇ। ਕੁਝ ਹੋਰ ਵੀ ਲੋਕ ਨੇ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਸੁਸ਼ੀਲ ਕਪੂਰ।
ਜੀ ਸਰ, ਤੁਸੀਂ ਅੱਜ ਕੀ ਸੋਚ ਕੇ ਇੰਜੋਏ ਕਰਨ ਆਏ ਹੋ? ਕਿਉਂਕਿ ਅਸੀਂ ਲੋਕ ਜਿਹੜਾ ਆ ਉਹ ਹਮੇਸ਼ਾ ਕਹਿੰਦੇ ਆ ਕਿ ਸਾਡੇ ਕੋਲ ਤਾਂ ਟਾਈਮ ਹੀ ਹੈ ਨਹੀਂ ਆ।
ਦੇਖੋ, ਹਰ ਇੱਕ ਚੀਜ਼ ਲਈ ਟਾਈਮ ਕੱਢਣਾ ਹੀ ਪੈਂਦਾ ਆਪਣੇ ਇੰਜੋਇਮੈਂਟ ਲਈ, ਕੰਮਕਾਰ ਦੇ ਵਿੱਚੋਂ ਥੋੜਾ ਰੀਫਰੈਸ਼ਮੈਂਟ ਲਈ ਵੀ ਘੁੰਮਣਾ ਫਿਰਨਾ ਜ਼ਰੂਰੀ ਹੈ।
ਜੀ।
ਤੇ ਸਾਡੇ ਪੰਜਾਬ ਦੇ ਵਿੱਚ ਸਪੈਸ਼ਲੀ ਜੇ ਦੇਖਿਆ ਜਾਵੇ ਕਿ ਇੱਕ ਇੱਦਾਂ ਦੀ ਲੋਕੇਸ਼ਨ ਹੁਣ ਬਣਾ ਦਿੱਤੀ ਗਈ ਹੈ ਜਿੱਥੇ ਲੋਕ ਆ ਕੇ ਇੰਜੋਏ ਕਰ ਰਹੇ ਆ। ਹੌਲੀ ਹੌਲੀ ਇਹ ਵੀ ਹੋਰ ਡਿਵੈਲਪ ਹੋ ਜਾਏਗੀ। ਤੇ ਡੈਫੀਨੇਟਲੀ ਇਹੀ ਸੋਚ ਕੇ ਆਏ ਸੀ ਕਿ ਚਲੋ ਫਿਲਹਾਲ ਆਪਾਂ ਦੇਖ ਕੇ ਆਈਏ ਕਿ ਆਪਣਾ ਟਾਈਮ ਕੱਢ ਕੇ ਥੋੜਾ ਸਪੈਸ਼ਲੀ ਆਪਣੇ ਆਪ ਨੂੰ ਰੀਫਰੈਸ਼ ਵੀ ਕਰੀਏ ਨਾਲੇ ਜਿਹੜੇ ਬੱਚੇ ਉਹ ਵੀ ਖੁਸ਼ ਹੋ ਜਾਣਗੇ।
ਜੀ ਬਿਲਕੁਲ ਬਿਲਕੁਲ। ਕਿੱਥੋਂ ਦੇ ਹੋ ਸਰ ਤੁਸੀਂ?
ਮੈਂ ਜਲੰਧਰ ਤੋਂ।
ਜਲੰਧਰ ਤੋਂ, ਵਾਹ। ਤੁਸੀਂ ਦੇਖ ਸਕਦੇ ਹੋ ਕਿ ਜਲੰਧਰ ਤੋਂ ਵੀ ਜਿਹੜੇ ਲੋਕ ਇੱਥੇ ਆਏ ਹੋਏ ਨੇ, ਗੱਲਬਾਤ ਕਰਾਂਗੇ ਇਹਨਾਂ ਦੇ ਨਾਲ ਵੀ। ਮੈਮ ਵੀ ਖੜੇ ਨੇ, ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਸਰ ਕਹਿ ਰਹੇ ਕਿ ਜਲੰਧਰ ਤੋਂ ਉਹਨਾਂ ਨੇ ਜਿਹੜੀ ਵੀਡੀਓ ਦੇਖਣ ਤੋਂ ਬਾਅਦ ਜਿਹੜਾ ਉੱਥੇ ਪਹੁੰਚਿਆ। ਮੈਮ, ਤੁਸੀਂ ਇੱਥੇ ਆਏ ਹੋ, ਇਹ ਜਗ੍ਹਾ ਜਿਹੜੀ ਚਮਰੌਟ, ਤੁਹਾਨੂੰ ਕਿੱਦਾਂ ਦਾ ਲੱਗਿਆ?
ਮੈਨੂੰ ਬਹੁਤ ਵਧੀਆ ਲੱਗਾ ਇੱਥੇ ਆ ਕੇ।
ਜੀ,
ਮਤਲਬ ਮੈਂ ਇੱਥੇ ਦੂਸਰੀ ਤੀਸਰੀ ਵਾਰੀ ਆ ਗਈ ਹਾਂ ਔਰ ਮਤਲਬ ਫਰੈਸ਼ਿੰਗ ਸਾ ਲੱਗਦਾ, ਵਧੀਆ ਲੱਗਦਾ ਇੱਥੇ ਆ ਕੇ।
ਕਿਉਂਕਿ ਇੱਥੇ ਦਾ ਜਿਹੜਾ ਵੈਦਰ ਹੈ ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਵੈਦਰ ਤੇ ਚਲੋ ਮਤਲਬ ਗਰਮੀਆਂ 'ਚ ਤੇ ਕੁਛ ਇਸ ਤਰ੍ਹਾਂ ਸ਼ਾਮ ਨੂੰ ਅੱਛਾ ਹੋ ਜਾਂਦਾ, ਬਾਕੀ ਸਰਦੀਆਂ ਵਿੱਚ ਪੂਰਾ ਦਿਨ ਵਾਸਤੇ ਬਹੁਤ ਅੱਛਾ ਹੁੰਦਾ।
ਜੀ ਜੀ ਬਿਲਕੁਲ।
ਹਾਂ।
ਔਰ ਤੁਹਾਡੇ ਨਾਲ ਬੱਚੇ ਵੀ ਆਏ ਹੋਏ ਨੇ, ਉਹ ਕਿੱਧਰ ਨੇ? ਕਿਉਂਕਿ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬੱਚੇ ਪੂਰਾ ਇੰਜੋਏ ਕਰ ਰਹੇ ਨੇ। ਦਰਸ਼ਕੋ, ਤੁਸੀਂ ਦੇਖੋ ਕਿ ਪਿੱਛੇ ਝੂਲਿਆਂ ਦੇ ਵਿੱਚ ਬੱਚੇ ਇੰਜੋਏ ਕਰ ਰਹੇ ਨੇ ਔਰ ਉਹ ਬਹੁਤ ਖੁਸ਼ ਨੇ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈ, ਕਿਉਂਕਿ ਅਸੀਂ ਤੇ ਆਪਣੀ ਇਹ ਰੋਜ਼ਮਰਾ ਦੀ ਜ਼ਿੰਦਗੀ 'ਚ ਆਪਣੇ ਆਪ ਨੂੰ ਜਿਹੜਾ ਆ ਬਹੁਤ ਬਿਜ਼ੀ ਕਰ ਲੈਂਦੇ ਆ, ਪਰ ਬੱਚਿਆਂ ਦੀ ਇਹੀ ਜਿਹੜਾ ਆ ਟਾਈਮ ਹੁੰਦਾ। ਸੋ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਵੀ ਜਗ੍ਹਾ ਹੈ ਔਰ ਨਾਲ ਇੱਕ ਟ੍ਰੇਨ ਜਿਹੜੀ ਹੈ ਬੱਚਿਆਂ ਨੂੰ ਬਹੁਤ ਪਸੰਦ ਹੈ। ਉਹ ਸਾਰੀ ਜਗ੍ਹਾ ਜਿਹੜੀ ਇੱਕ ਪਿਕਨਿਕ ਸਪੋਟ ਦੇ ਵਾਂਗ ਡਿਵੈਲਪ ਕੀਤੀ ਗਈ ਹੈ। ਇੱਥੇ ਵੀ ਕਾਫੀ ਲੋਕ ਬੈਠੇ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਦੀਪਕ ਹੈ ਜੀ।
ਜੀ ਸਰ, ਅੱਜ ਇੰਜੋਏ ਕਰਨ ਵਾਸਤੇ ਆਏ ਹੋ ਤੇ ਕੀ ਕਹਿਣਾ ਇਸ ਜਗ੍ਹਾ ਦੇ ਬਾਰੇ?
ਇਹ ਜੀ ਬਹੁਤ ਵਧੀਆ ਸਰਕਾਰ ਨੇ ਉਪਰਾਲਾ ਕੀਤਾ ਹੈ ਇਸ ਏਰੀਏ ਦੇ ਵਿੱਚ। I think ਇਹ ਤੋਂ ਪਹਿਲਾਂ ਕੋਈ ਇਦਾਂ ਦੀ ਪਾਰਕ ਨਹੀਂ ਹੈ। ਜੇ ਆਪਾਂ ਕਿਤੇ ਹੋਰ ਵਧੀਆ ਜਗ੍ਹਾ ਜਾਈਏ, ਜਿੱਦਾਂ ਮੈਂ ਬਿਲੋਂਗ ਜਲੰਧਰ ਤੋਂ ਕਰਦਾ, ਸਾਡੇ ਕੋਲ ਉੱਥੇ ਵੰਡਰਲੈਂਡ ਹੈ, ਸਮਥਿੰਗ ਹੈ, ਇਸ ਇਲਾਕੇ ਦੇ ਵਿੱਚ ਇੱਦਾਂ ਦਾ ਕੁਝ ਨਹੀਂ ਸੀ। ਔਰ ਮੈਂ ਸਰਕਾਰ ਨੂੰ ਧੰਨਵਾਦ ਹੀ ਕਰਨਾ ਚਾਹੂੰਗਾ ਕਿ ਅੱਛੀ ਇੱਕ ਬੋਟਿੰਗ ਵਿਦ ਨੋਮੀਨਲ ਪ੍ਰਾਈਸਿੰਗ ਦੇ ਵਿੱਚ ਉਹਨਾਂ ਨੇ ਖੋਲ੍ਹੀ ਹੋਈ ਹੈ ਔਰ ਕਾਫੀ ਅੱਛਾ ਏਰੀਆ ਹੈ, ਗ੍ਰੀਨਰੀ ਹੈ।
ਜੀ ਜੀ ਜੀ। ਨਮਸਕਾਰ ਮੈਮ। ਮੈਮ, ਕੀ ਨਾਮ ਹੈ ਤੁਹਾਡਾ?
ਰਵਿੰਦਰ ਕੌਰ।
ਜੀ ਮੈਡਮ, ਕਿੱਦਾਂ ਦਾ ਵੈਦਰ ਲੱਗਿਆ ਤੁਹਾਨੂੰ ਇੱਥੇ?
ਵਧੀਆ ਮੈਮ, ਗ੍ਰੀਨਰੀ ਬਹੁਤ ਵਧੀਆ ਹੈ, ਹਾਂਜੀ।
ਹੋਰ ਕੀ ਕਹਿਣਾ ਚਾਹੁੰਦੇ ਹੋ? ਜਿੱਦਾਂ ਇੱਕ ਛੋਟੀ ਜਿਹੀ ਲੇਕ ਵੀ ਬਣਾਈ ਹੋਈ ਹੈ, ਤੁਸੀਂ ਬੋਟਿੰਗ ਕੀਤੀ?
ਹਾਂਜੀ ਮੈਮ, ਬਹੁਤ ਵਧੀਆ, ਬੋਟਿੰਗ ਬਹੁਤ ਵਧੀਆ ਹੈ, ਬਹੁਤ ਵਧੀਆ ਐਕਸਪੀਰੀਅੰਸ ਰਿਹਾ।
ਜੀ ਜੀ ਬਿਲਕੁਲ। ਦਰਸ਼ਕੋ, ਤੁਸੀਂ ਦੇਖਿਆ ਕਿ ਫੈਮਿਲੀ ਇੱਥੇ ਆ ਕੇ ਬਹੁਤ ਜਿਹੜੀ ਹੈ ਇੰਜੋਏ ਕਰ ਰਹੀ ਹੈ ਔਰ ਉਹਨਾਂ ਦਾ ਕਹਿਣਾ ਹੈ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਇਹ ਇੱਕ ਨਿਚੋੜ ਹੈਗਾ ਆ। ਜਿੱਦਾਂ ਆਪਾਂ ਕਿਸੇ ਵੀ ਸਪੇਸ ਤੇ ਜਾਈਏ, ਉੱਥੇ ਕਈ ਵਾਰੀ ਵੈਦਰ ਅੱਛਾ ਨਹੀਂ ਮਿਲਦਾ ਜਾਂ ਸਾਨੂੰ ਮਤਲਬ ਵਧੀਆ ਜਿਹੜੀ ਹੈ ਸਿਰਫ ਇੱਕ ਸਪੋਰਟ ਹੀ ਮਿਲਦਾ, ਲੇਕਿਨ ਇਹ ਜਿਹੜਾ ਹੈ ਇੱਕ ਪ੍ਰੋਪਰ ਇੱਕ ਵੈਦਰ ਵੀ ਅੱਛਾ ਹੈ ਔਰ ਹਸੀਨ ਵਾਦੀਆਂ ਵੀ ਹੈਗੀਆਂ ਆ ਔਰ ਨਾਲ ਬੱਚਿਆਂ ਵਾਸਤੇ ਝੂਲੇ, ਸਭ ਕੁਝ ਤੁਸੀਂ ਦੇਖ ਸਕਦੇ ਹੋ। ਇੱਥੇ ਬੁੱਲ ਰਾਈਡ ਜਿਹੜੀ ਹੈ ਉਹ ਵੀ ਪੂਰਾ ਬਣਾਇਆ ਹੋਇਆ ਹੈ ਔਰ ਲੋਕਾਂ ਦੀ ਇੰਜੋਇਮੈਂਟ ਦੀ ਇੱਕ ਇੱਕ ਚੀਜ਼ ਦਾ ਜਿਹੜਾ ਆ ਉਹ ਧਿਆਨ ਰੱਖਿਆ ਗਿਆ।
ਸੋ ਸਾਡੇ ਸਾਹਮਣੇ ਇੱਕ ਹੋਰ ਫੈਮਿਲੀ ਜਿਹੜੀ ਆ ਉਹ ਵੀ ਖੜੀ ਆ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਆ, ਬੱਚੇ ਨਾਲ ਗੱਲ ਕਰਦੇ ਆ। ਕੀ ਨਾਮ ਹੈ ਬੇਟਾ ਤੁਹਾਡਾ?
ਮੁਸਕਾਨ।
ਮੁਸਕਾਨ, ਇੱਕ ਗੱਲ ਦੱਸ ਕਿ ਜਦੋਂ ਮੰਮੀ ਪਾਪਾ ਨਾ ਬਹੁਤ ਜ਼ਿਆਦਾ ਬਿਜ਼ੀ ਹੁੰਦੇ ਆ ਤੇ ਤੁਹਾਨੂੰ ਲੱਗਦਾ ਹੈ ਕਿ ਜਦੋਂ ਤੁਸੀਂ ਕਹਿੰਦੇ ਹੋ ਕਿ ਮੰਮੀ ਕਿਤੇ ਲੈ ਕੇ ਜਾਓ ਘੁਮਾਉਣ ਵਾਸਤੇ, ਉਹ ਲੈ ਕੇ ਜਾਂਦੇ ਆ ਜਾਂ ਕਹਿੰਦੇ ਕਿ ਸਾਡੇ ਕੋਲ ਟਾਈਮ ਹੈ ਨਹੀਂ?
ਲੈ ਕੇ ਜਾਂਦੇ ਵੀ ਆ, ਕਿਤੇ ਇੱਦਾਂ ਵੀ ਕਹਿੰਦੇ ਆ ਜਦੋਂ ਟਾਈਮ ਮਿਲ ਜਾ।
ਇੱਦਾਂ ਵੀ ਕਹਿੰਦੇ ਆ। ਪਰ ਜਦੋਂ ਇੱਦਾਂ ਕਹਿੰਦੇ ਫਿਰ ਤੁਸੀਂ ਕੀ ਕਹਿੰਦੇ ਹੋ?
ਅਸੀਂ ਫੋਰਸ ਕਰਦੇ ਹਾਂ ਜਾਣ ਨੂੰ ਤੇ ਫਿਰ ਉਹ ਮੰਨ ਜਾਂਦੇ ਨੇ।
ਅੱਛਾ, ਤੇ ਅੱਜ ਫੋਰਸ ਕੀਤਾ ਗਿਆ ਜਾਂ ਤੁਸੀਂ ਆਪ ਹੀ ਮਤਲਬ ਮੰਮੀ ਪਾਪਾ ਕਹਿੰਦੇ ਚਲੋ ਚਲੀਏ?
ਨਹੀਂ, ਅੱਜ ਆਪਾਂ ਨਹੀਂ ਮੰਨ ਰਹੇ ਸੀ, ਉਹ ਲੈ ਕੇ ਆਏ ਨੇ।
ਵੈਰੀ ਗੁੱਡ, ਮਤਲਬ ਅੱਜ ਮੰਮੀ ਮੰਨ ਗਏ ਕਿ ਇਹ ਮਨੋਰੰਜਨ ਜਿਹੜਾ ਹੈ ਉਹ ਜ਼ਰੂਰੀ ਹੈ ਲਾਈਫ ਦੇ ਵਿੱਚ। ਕੀ ਕਹਿਣਾ ਬੇਟਾ ਤੇਰਾ ਕਿ ਜਿੱਦਾਂ ਲਾਈਫ ਦੇ ਵਿੱਚ ਆਪਾਂ ਬਹੁਤ ਜ਼ਿਆਦਾ ਸਟ੍ਰੈਸ, ਜਿੱਦਾਂ ਬੱਚੇ ਵੀ ਪੜ੍ਹਨ ਦੇ ਵਿੱਚ ਬਹੁਤ ਜ਼ਿਆਦਾ ਨਾ, ਉਹ ਕਿਤੇ ਨਾ ਕਿਤੇ ਸਾਨੂੰ ਦਿਲ ਕਰਦਾ ਕਿ ਅਸੀਂ ਘੁੰਮਣ ਫਿਰਨ ਜਾਈਏ। ਕੀ ਕਹਿਣਾ?
ਹਾਂਜੀ, ਜਾਣਾ ਚਾਹੀਦਾ।
ਜਾਣਾ ਚਾਹੀਦਾ।
ਹਾਂਜੀ।
ਤੁਸੀਂ ਕਿੰਨਾ ਕੁ ਜਾਂਦੇ ਹੋ?
ਹਫ਼ਤੇ 'ਚ ਇੱਕ ਚੱਕਰ ਲੱਗ ਹੀ ਜਾਂਦਾ।
ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਤੁਸੀਂ ਕਿੱਥੇ ਕਿੱਥੇ ਘੁੰਮਣ ਜਾਂਦੇ ਹੋ?
ਜਿੱਥੇ ਦਿਲ ਕਰ ਪਵੇ।
ਉੱਥੇ ਜਾਂਦੇ ਹੋ, ਠੀਕ ਹੈ, ਬਿਲਕੁਲ ਬਿਲਕੁਲ। ਅਸੀਂ ਮੈਮ ਨਾਲ ਗੱਲ ਕਰਦੇ ਹਾਂ। ਮੈਮ, ਜਦੋਂ ਬੱਚੇ ਕਹਿੰਦੇ ਆ ਮੰਮੀ ਪਾਪਾ ਤੁਹਾਡੇ ਕੋਲ ਟਾਈਮ ਨਹੀਂ, ਤੁਹਾਡਾ ਕੀ ਆਨਸਰ ਹੁੰਦਾ?
ਅਸੀਂ ਤਾਂ ਮੈਡਮ ਫਿਰ ਘਰ ਦੇ ਕੰਮਾਂ 'ਚ ਉਲਝੇ ਹੁੰਦੇ ਹਾਂ ਤੇ ਬੱਚੇ ਵਾਸਤੇ ਟਾਈਮ ਕੱਢਣਾ ਹੀ ਪੈਂਦਾ, ਕੱਢਦੇ ਵੀ ਆਏ ਹਾਂ। ਹਾਂਜੀ ਹਾਂ।
ਤੇ ਆਪਣੇ ਲਈ ਕਦੋਂ ਟਾਈਮ ਕੱਢਣਾ?
ਆਪਣੇ ਲਈ ਬੱਚੇ ਤੋਂ ਪਹਿਲਾਂ ਨਿਕਲ ਚੁੱਕਿਆ, ਹੁਣ ਕਿਤੇ ਬੱਚੇ ਸੈਟਲ ਹੋ ਜਾਣਗੇ ਫਿਰ ਆਪਣਾ ਟਾਈਮ ਆਏਗਾ।
ਨਹੀਂ ਨਹੀਂ, ਪਰ ਇਹ ਗੱਲ ਨਹੀਂ ਕਰਨੀ। ਮੈਂ ਦਰਸ਼ਕਾਂ ਨੂੰ ਵੀ ਇਹੀ ਗੱਲ ਕਵਾਂਗੀ ਕਿ ਜਦੋਂ ਅਸੀਂ ਕਹਿੰਦੇ ਹਾਂ ਅਸੀਂ ਬੁੱਢੇ ਹੋ ਗਏ ਹਾਂ ਜੀ, ਹੁਣ ਅਸੀਂ ਆਪਣੇ ਬੱਚਿਆਂ ਲਈ ਟਾਈਮ ਕੱਢਣਾ, ਸਾਡਾ ਟਾਈਮ ਨਿਕਲ ਗਿਆ। ਨਹੀਂ ਜੀ, ਸਾਡਾ ਟਾਈਮ ਹਮੇਸ਼ਾ ਹੀ ਰਹਿੰਦਾ, ਕਿਉਂਕਿ ਅਸੀਂ ਕਿਉਂ ਇਹ ਲਾਈਫ ਜਿਹੜੀ ਇੱਕ ਵਾਰੀ ਮਿਲੀ ਹੈ ਮੈਡਮ। ਤੇ ਇਸ ਕਰਕੇ ਮੈਂ ਤੁਹਾਨੂੰ ਵੀ ਇਹੀ ਕਵਾਂਗੀ, ਆਪਣੇ ਦਰਸ਼ਕਾਂ ਨੂੰ ਵੀ ਕਵਾਂਗੀ, ਇੰਜੋਏ ਕਰਨਾ ਬਹੁਤ ਜ਼ਰੂਰੀ ਹੈ। ਸੋ ਇਸੇ ਤਰ੍ਹਾਂ ਮੈਂ ਆਪਣੇ ਪ੍ਰੋਗਰਾਮ ਦੇ ਰਾਹੀਂ ਅਸੀਂ ਤੁਹਾਨੂੰ ਹਮੇਸ਼ਾ ਇਹੀ ਦੱਸਾਂਗੇ ਕਿ ਲਾਈਫ ਦੇ ਵਿੱਚ ਆਪਾਂ ਇਹ ਜਿਹੜਾ ਵਰਡ ਕਹਿੰਦੇ ਆ ਨਾ ਕਿ ਹੁਣ ਸਾਡਾ ਟਾਈਮ ਨਿਕਲ ਗਿਆ, ਨਹੀਂ, ਟਾਈਮ ਕਦੇ ਨਹੀਂ ਨਿਕਲਦਾ, ਕਿਉਂਕਿ ਇਹ ਜਿਹੜੀ ਜ਼ਿੰਦਗੀ ਆ ਸਾਨੂੰ ਇੱਕ ਵਾਰੀ ਮਿਲੀ ਆ। ਉਹਨਾਂ ਲੋਕਾਂ ਨੂੰ ਦੇਖੋ, ਉਹਨਾਂ ਜਾਨਵਰਾਂ ਨੂੰ ਦੇਖੋ ਜਿਨ੍ਹਾਂ ਨੂੰ ਕਈ ਵਾਰੀ ਆਪਾਂ ਕਹਿੰਦੇ ਆ ਕਿ ਯਾਰ ਮਤਲਬ ਇਹ ਸਾਨੂੰ ਲਾਈਫ ਮਿਲੀ ਸੀ, ਇਸ ਲਈ ਜੀਣਾ ਜ਼ਿੰਦਗੀ ਦਾ ਨਾਂ ਹੈ, ਜੀਣਾ ਹੈ ਜੀ, ਗਾਲਣਾ ਨਹੀਂ।
ਨੈਣਾ ਦੇ ਵਣਜਾਰੇ ਆਏ, ਨੈਣਾ ਦੇ ਵਣਜਾਰੇ, ਦਿਲ ਦੇ ਕੇ ਦਿਲ ਲੈ ਲੋ, ਨੈਣਾ ਦੇ ਵਣਜਾਰੇ। Hello guys, come on! Happy New Year! Let's enjoy this magnificent moment. Naina the Banjara ਆਇਆ।
Shake it, shake it, shake it like you really, really want it, baby. Shake it, shake it, shake it like a diamond happen, baby. Shake it, shake it, oh yeah.
Oh yeah, oh yeah, oh yeah.
Shake it, shake it, louder. Shake it, shake it, shake it like you really, really want it, baby. Shake it, shake it, shake it like Come on, baby, shake it, shake it. Oh yeah, shake it, shake it, love.
ਓਏ ਨੈਣਾ ਦੇ ਵਣਜਾਰੇ ਆਏ ਨੈਣਾ ਦੇ, ਹਾਏ ਦਿਲ ਦੇ ਕੇ ਦਿਲ ਲੈ ਲੋ ਜੇ ਦਿਲ ਲੈਣਾ ਜੇ, ਹਾਏ ਦਿਲ ਦੇ ਕੇ ਦਿਲ ਲੈ ਲੋ ਜੇ ਦਿਲ ਲੈਣਾ ਜੇ, ਹਾਏ ਨੈਣਾ ਦੇ ਵਣਜਾਰੇ ਆਏ ਨੈਣਾ ਦੇ, ਹਾਏ ਦਿਲ ਦੇ ਕੇ ਦਿਲ ਲੈ ਲੋ ਜੇ ਦਿਲ ਲੈਣਾ ਜੇ, ਹਾਏ ਨੈਣਾ ਦੇ, ਨੈਣਾ ਦੇ।
Shake it, shake it, like you really, really want it, baby. Shake it, shake it, shake it like you come on, baby. Shake it, shake it, like you really, really want it, baby. Shake it, shake it, shake it like you come on, baby. Shake it, shake it, oh yeah, shake it, shake it, love.
ਨੈਣਾ ਦਾ ਏ ਵਣਜ ਕਰੇਂਦੇ, ਕਈ ਜਿੱਤੇ ਕਈ ਹਾਰੇ, ਇੱਕ ਤੱਕਣੀ ਦਾ ਮੁੱਲ ਕਰੇਂਦੇ, ਸੂਰਜ ਦੇ ਲਿਸ਼ਕਾਰੇ। ਛਣਾ ਛਣਕ ਦਿਲ ਕਰ ਛਣਾ ਛਣਕ, ਜ਼ਰਾ ਸਾਡੇ ਵੱਲ ਤੱਕ ਛਣਾ ਛਣਕ, ਸਾਨੂੰ ਦਿਲ ਵਿੱਚ ਰੱਖ ਛਣਾ ਛਣਕ, ਤੱਕ ਤੱਕ ਤੱਕ। ਆ ਜਾਂਦਾ ਪਾ ਜਾਂਦਾ ਵਿੱਚ ਟਲਣ ਡੱਲੀਆਂ, ਆਉਣ ਦੁਨਾ ਦੇਣ ਬੱਚੇ ਨਦੀ ਨਹਾਉਣ ਚੱਲੀਆਂ। ਆ ਆ ਆ ਆ ਆ।
ਸਾਡੇ ਸਾਹਮਣੇ ਇੱਕ ਹੋਰ ਫੈਮਿਲੀ ਜਿਹੜੀ ਆ ਉਹ ਖੜੀ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਪਹਿਲਾਂ ਇਸ ਬੱਚੇ ਨਾਲ ਗੱਲ ਕਰਦੇ ਆ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਿਤੀ ਸ਼ਰਮਾ ਹੈਗਾ।
ਅੱਛਾ, ਇਹ ਸਾਡਾ ਨਾ ਪੰਜਾਬੀ ਚੈਨਲ ਆ DD Punjabi, ਇਹ 'ਚ ਨਾ ਅਸੀਂ ਪ੍ਰੋਗਰਾਮ ਕਰ ਰਹੇ ਆ ਤੇ ਉਹਨਾਂ ਨੇ ਸਾਨੂੰ ਕਿਹਾ ਕਿ ਬੱਚੇ ਕੋਲੋਂ ਨਾ ਬੋਲੀ ਸੁਣੋ। ਉਹ ਦੇਖੋ ਸਾਹਮਣੇ ਕਹਿੰਦੇ ਪਏ ਆ ਉਹ, ਤੇ ਤੁਸੀਂ ਸੁਣਾਵੋਗੇ?
ਹਾਂ। ਮੈਂ ਗਈ ਸੀ ਮੇਲੇ, ਚੁੱਡੂ ਮਗਰੇ ਮਗਰੇ ਆ ਗਿਆ। ਮੈਂ ਗਈ ਸੀ ਮੇਲੇ, ਚੁੱਡੂ ਮਗਰੇ ਮਗਰੇ ਆ ਗਿਆ। ਉਹ ਫਿਰ ਕੀ ਹੋਇਆ? ਅੜ ਗਿਆ ਨੀ ਗੋਲ ਗੱਪਾ ਉਹਦੇ ਸੰਗ ਵਿੱਚ, ਅੜ ਗਿਆ ਨੀ ਗੋਲ ਗੱਪਾ ਉਹਦੇ ਸੰਗ ਵਿੱਚ।
ਵਾਹ ਜੀ ਵਾਹ ਜੀ, ਇਹ ਇਦਾਂ ਦੇ ਛੋਟੇ ਛੋਟੇ ਬੱਚਿਆਂ 'ਚ ਟੈਲੈਂਟ ਹੋਏ ਤੇ ਐਵੇਂ ਥੋੜੀ ਕਹਿੰਦੇ ਆ ਕਿ ਪੰਜਾਬ ਜਿਹੜਾ ਆ ਉਹ ਪੰਜਾਬੀ ਅਲੱਗ ਹੀ ਲੱਭਦੇ ਨੇ। ਸਤਿ ਸ਼੍ਰੀ ਅਕਾਲ ਮੈਡਮ, ਕੀ ਨਾਮ ਹੈ ਤੁਹਾਡਾ?
ਜੀ, ਮੇਰਾ ਨਾਮ ਭਾਵਨਾ ਹੈ।
ਅੱਜ ਤੁਸੀਂ ਇੱਥੇ ਘੁੰਮਣ ਫਿਰਨ ਆਏ ਹੋ, ਪੂਰੀ ਫੈਮਿਲੀ ਆਈ ਹੈ?
ਬਿਲਕੁਲ ਬਿਲਕੁਲ, ਹਮ ਸਾਰੇ ਫੈਮਿਲੀ ਆਏ ਆ। ਇਹ ਬੱਚੇ ਸਾਰੇ ਆਪਣੇ ਮਾਮੂ ਦੇ ਘਰ ਆਏ ਸੀਗੇ ਤੇ ਮਾਮੂ ਇਹਨਾਂ ਨੂੰ ਲੈ ਕੇ ਘੁੰਮਣ ਆ ਗਏ ਆ ਸਾਰੇ ਇੱਥੇ। ਬਹੁਤ ਵਧੀਆ ਜਗ੍ਹਾ ਔਰ ਬਹੁਤ ਇੰਜੋਏ ਕਰ ਰਹੇ ਸੀ।
ਤੁਹਾਨੂੰ ਇਸ ਜਗ੍ਹਾ ਦੇ ਵਿੱਚ ਸਭ ਤੋਂ ਵਧੀਆ ਕੀ ਲੱਗਿਆ?
ਇਸ ਵੈਦਰ ਬਹੁਤ ਅੱਛਾ ਹੈ, ਗ੍ਰੀਨਰੀ ਹੈ, ਵਾਟਰ ਹੈ, ਮਤਲਬ ਨੇਚਰ ਤੇ ਹਰ ਇੱਕ ਨੂੰ ਪਸੰਦ ਆਉਂਦੀ ਹੈ ਮੈਮ।
ਬਿਲਕੁਲ ਬਿਲਕੁਲ ਬਿਲਕੁਲ, ਕਹਿੰਦੇ ਜਿਹੜੀ ਵਾਦੀਆਂ ਆ, ਹਸੀਨ ਵਾਦੀਆਂ, ਤੇ ਕਿਤੇ ਨਾ ਕਿਤੇ ਆਪਾਂ ਖੋ ਦਿੰਨੇ ਆ। ਔਰ ਮੈਂ ਤੁਹਾਨੂੰ ਇਹ ਮੈਮ ਇੱਕ ਗੱਲ ਪੁੱਛਣਾ ਚਾਹੁੰਦੀ ਆ ਕਿ ਜਦੋਂ ਤੁਸੀਂ ਆਪਣੇ ਘਰ ਜਾਂਦੇ ਹੋ ਤਾਂ ਤੁਹਾਨੂੰ ਕਿਤੇ ਨਾ ਕਿਤੇ ਲੱਗਦਾ ਕਿ ਸਾਡੇ ਜਿਹੜੇ ਇਨਵਾਇਰਨਮੈਂਟ ਆ ਉਹਦੇ ਵਿੱਚ ਪੇੜ ਪੌਦੇ ਘੱਟ ਨੇ?
ਬਹੁਤ ਜ਼ਰੂਰੀ, ਪੇੜ ਪੌਦੇ ਬਹੁਤ ਜ਼ਰੂਰੀ ਹੈ ਸਾਡੇ ਵਾਸਤੇ ਔਰ ਮੈਨੂੰ ਬਹੁਤ ਸ਼ੌਂਕ ਹੈ ਪਲਾਂਟੇਸ਼ਨ ਦਾ, ਮੈਂ ਬਹੁਤ ਪਲਾਂਟੇਸ਼ਨ ਕਰਦੀ ਹਾਂ।
ਔਰ ਮੈਂ ਸਭ ਨੂੰ ਇਹੀ ਕਹਾਂਗੀ ਕਿ ਜ਼ਿਆਦਾ ਸੇ ਜ਼ਿਆਦਾ ਪਲਾਂਟਸ ਲਗਾਓ ਤਾਂ ਕਿ ਸਾਡਾ ਪੰਜਾਬ, ਸਾਡੀ ਇੰਡੀਆ ਕੰਟਰੀ ਵੱਧ ਤੋਂ ਵੱਧ ਹਰੀ ਭਰੀ ਰਹੇ।
ਹਾਂ, ਬਿਲਕੁਲ ਸਹੀ ਗੱਲ ਹੈ, ਕਿਉਂਕਿ ਇਹ ਜਿਹੜਾ ਮੇਨ ਵੈਦਰ ਹੈ ਇਸ ਕਰਕੇ ਹੀ ਹੈ, ਕਿਉਂਕਿ ਇੱਥੇ ਇਨਵਾਇਰਨਮੈਂਟ ਬਹੁਤ ਸਾਰੇ ਪੇੜ ਪੌਦੇ ਔਰ ਨਾਲ ਹੀ ਫੋਰੈਸਟ ਹੈ। ਕੀ ਕਹਿਣਾ ਮੈਮ ਤੁਹਾਡਾ?
ਮੇਰਾ ਵੀ ਇਹੀ ਕਹਿਣਾ ਹੈ, ਮੇਰਾ ਵੀ ਇਹੀ ਇੱਕ ਸੁਨੇਹਾ ਹੈ ਲੋਕਾਂ ਨੂੰ ਕਿ ਵੱਧ ਤੋਂ ਵੱਧ ਪੇੜ ਲਾਓ ਤੇ ਗਰਮੀ ਘਟਾਓ।
ਤੇ ਇੱਕ ਹੋਰ ਫੈਮਿਲੀ ਜਿਹੜੀ ਹੈ ਸਾਡੇ ਨਾਲ ਜੁੜੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਨਮਸਕਾਰ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਤਿੰਦਰ ਮਹਾਜਨ।
ਜੀ ਸਰ, ਇਹ ਰੋਜ਼ਮਰਾ ਦੀ ਜ਼ਿੰਦਗੀ 'ਚ ਅਸੀਂ ਬਹੁਤ ਜ਼ਿਆਦਾ ਬਿਜ਼ੀ ਹੋ ਚੁੱਕੇ ਹਾਂ, ਹੈ ਨਾ? ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਇੰਟਰਟੇਨਮੈਂਟ ਹੈ ਉਹ ਲਾਈਫ 'ਚ ਕਿੰਨਾ ਕੁ ਜ਼ਰੂਰੀ ਹੈ?
ਜਿਹੜੀ ਅੱਜ ਕੱਲ੍ਹ ਦੀ ਲਾਈਫ ਹੈ, ਬੜੀ ਭੱਜ ਦੌੜ ਦੀ ਲਾਈਫ ਹੈ। ਹਰ ਬੰਦੇ ਕੋ, ਕਿਸੇ ਕੋ ਵੀ ਪੈਸੇ ਕਮਾਉਣ ਤੋਂ ਸਿਵਾ ਕੋਈ ਕੰਮ ਨਹੀਂ ਹੈਗਾ। ਇਸ ਕਰਕੇ ਸਾਨੂੰ ਆਪਣੀ ਲਾਈਫ ਦੇ ਵਿੱਚ ਘੱਟੋ ਘੱਟ ਮਹੀਨੇ 'ਚ 2 ਜਾਂ 3 ਦਿਨ ਆਪਣੀ ਲਾਈਫ ਵਾਸਤੇ ਜ਼ਰੂਰ ਕੱਢਣੇ ਚਾਹੀਦੇ, ਤਾਂ ਜੋ ਜਿਹੜੀ ਆਪਣੀ ਇਸ ਟੈਨਸ਼ਨ ਵਾਲੀ ਲਾਈਫ ਹੈ, ਉਹਨੂੰ ਅਸੀਂ ਟੈਨਸ਼ਨ ਦੂਰ ਕਰ ਸਕੀਏ। ਅਸੀਂ ਵੀ ਅੱਜ 2 ਦਿਨ ਲਈ ਅਸੀਂ ਵੀ ਆਪਣੀ ਪੂਰੀ ਫੈਮਿਲੀ ਦੇ ਨਾਲ ਇੱਕ ਟੂਰ ਪ੍ਰੋਗਰਾਮ ਬਣਾਇਆ ਸੀ ਡਲਹੌਜੀ ਦਾ, ਪਲੱਸ ਇੱਥੋਂ ਪਠਾਨਕੋਟ ਤੋਂ ਆਏ ਸੀ ਅਤੇ ਬਹੁਤ ਵਧੀਆ ਲੱਗਾ। ਅਤੇ ਮੇਰਾ ਸੁਜੈਸ਼ਨ ਤਾਂ ਇਹੋ ਹੀ ਹੈ ਵੀ ਹਰ ਫੈਮਿਲੀ ਨੂੰ ਆਪਣੇ ਵਾਸਤੇ ਕਮ ਸੇ ਕਮ ਇੱਕ ਮਹੀਨੇ 'ਚ ਇੱਕ ਟੂਰ ਜ਼ਰੂਰ ਬਣਾਉਣਾ ਚਾਹੀਦਾ।
ਸਰ, ਤੁਹਾਨੂੰ ਕੀ ਲੱਗਦਾ ਹੈ ਕਿ ਜਿੱਦਾਂ ਤੁਸੀਂ ਇੱਕ ਚੀਜ਼ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸਿਓ ਕਿ ਇਨਵਾਇਰਨਮੈਂਟ ਜਿਹੜਾ ਆ ਉਹ ਪੋਲਿਊਸ਼ਨ ਬਹੁਤ ਜ਼ਿਆਦਾ ਜਿਹੜੀ ਹੈ ਵੱਧ ਚੁੱਕੀ ਹੈ, ਕਿੱਦਾਂ ਜਿਹੜਾ ਇਨਵਾਇਰਨਮੈਂਟ ਜਿਹੜਾ ਆ ਅਸੀਂ ਉਹਨੂੰ ਕਲੀਅਰ ਕਰ ਸਕਦੇ ਹਾਂ?
ਇਨਵਾਇਰਮੈਂਟ ਲਈ ਤਾਂ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਹੀ ਕੰਮ ਕਰਨਾ ਪਏਗਾ, ਇੰਡੀਵਿਜੂਅਲ ਤਾਂ ਕੁਛ ਨਹੀਂ ਹੈ। ਪਰ ਇਹ ਹੈ ਵੀ ਸਾਨੂੰ ਸ਼ੁਰੂਆਤ ਇੱਕ ਬੰਦੇ ਤੋਂ ਵੀ ਆਪਾਂ ਸ਼ੁਰੂ ਕਰਾਂਗੇ ਅਤੇ ਉਹ ਹੌਲੀ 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 ਸਾਰੇ ਉਹਦੇ ਨਾਲ ਜੁੜਨਗੇ। ਉਹਦੇ ਲਈ ਸਾਨੂੰ ਪਹਿਲੀ ਗੱਲ ਤਾਂ ਜਿਸ ਤਰ੍ਹਾਂ ਇਸ ਤਰ੍ਹਾਂ ਜਿਹੜਾ ਪਿਕਨਿਕ ਸਪੋਟ ਹੈ, ਖਾਸ ਕਰਕੇ ਐਡਮਿਨਿਸਟ੍ਰੇਸ਼ਨ ਨੂੰ ਵੀ ਚਾਹੀਦਾ ਵੀ ਜਿਹੜਾ ਅਸੀਂ ਵੇਸਟ ਹੈ ਉਹਨੂੰ ਅਸੀਂ ਜਗ੍ਹਾ ਜਗ੍ਹਾ 'ਤੇ ਸੁੱਟੀ ਜਾਂਦੇ ਹਾਂ, ਉਹਦੇ ਲਈ ਡਸਟਬਿਨ ਪ੍ਰੋਵਾਈਡ ਕਰਨ। ਅਤੇ ਸਾਨੂੰ ਪਬਲਿਕ ਨੂੰ ਵੀ ਬਹੁਤ ਜ਼ਿਆਦਾ ਚਾਹੀਦਾ ਵੀ ਕਮ ਸੇ ਕਮ ਜੇ ਡਸਟਬਿਨ ਨਹੀਂ ਹੈਗਾ ਤਾਂ ਜਿੰਨਾ ਵੇਸਟ ਆ ਅਸੀਂ ਜਿਹੜਾ ਉੱਥੇ ਪਾ ਰਹੇ ਹਾਂ, ਉਹਨੂੰ ਕਲੈਕਟ ਕਰਕੇ ਅਸੀਂ ਕਿਤੇ ਨਾ ਕਿਤੇ ਡਿਸਪੋਜ਼ਲ ਵਾਲੀ ਪ੍ਰੋਪਰ ਸਪੇਸ 'ਤੇ ਸੁੱਟੀਏ। ਉਸ ਤੋਂ ਇਲਾਵਾ ਜਿਹੜਾ ਕਿ ਅੱਜ ਕੱਲ੍ਹ ਮੇਨ ਹੈਗਾ ਸਾਡਾ ਇਨਵਾਇਰਮੈਂਟ ਲਈ ਪਲਾਂਟੇਸ਼ਨ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਹੈ। ਸਾਨੂੰ ਸਾਰਿਆਂ ਨੂੰ ਆਪਣੀ ਲਾਈਫ ਦੇ ਵਿੱਚ ਸਾਲ 'ਚ 2 ਜਾਂ 3 ਪਲਾਂਟਸ ਜ਼ਰੂਰ ਲਗਾਉਣੇ ਚਾਹੀਦੇ ਆ। ਜਿੰਨਾ ਕੁ ਸਾਡਾ ਆਪਣਾ ਘਰ ਛੋਟਾ ਵੱਡਾ ਜਿੰਨਾ ਵੀ ਹੋਏ, ਉਹਦੇ 'ਤੇ ਵੀ ਪਲਾਂਟੇਸ਼ਨ ਜ਼ਰੂਰ ਕਰਨੀ ਚਾਹੀਦੀ ਹੈ ਤਾਂ ਜੋ ਸਾਡਾ ਜਿਹੜਾ ਇਨਵਾਇਰਮੈਂਟ ਹੈ ਉਹ ਸਾਫ਼ ਸੁਥਰਾ ਰਹਿ ਸਕੇ।
ਸੋ ਦਰਸ਼ਕੋ, ਇਸ ਵਕਤ ਸਾਡੇ ਨਾਲ ਬਲਾਕ ਆਫੀਸਰ ਜੁੜ ਚੁੱਕੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇੰਨੀ ਸੋਹਣੀ ਜਗ੍ਹਾ ਆ, ਉਹਨੂੰ ਕਿੱਦਾਂ ਇਹ ਮੇਨਟੇਨ ਰੱਖਦੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਪਹਿਲਾਂ ਤਾਂ ਤੁਹਾਡਾ ਕੀ ਨਾਮ ਹੈ?
ਸ਼ਮਸ਼ੇਰ ਸਿੰਘ।
ਜੀ ਸਰ, ਇੰਨੀ ਸੋਹਣੀ ਜਗ੍ਹਾ ਆ, ਇਹ ਕਿੱਦਾਂ ਮੇਨਟੇਨ ਕਰਦੇ ਹੋ ਸਾਰਾ?
ਇਹ ਅਸੀਂ ਇੱਕ ਕਮੇਟੀ ਬਣਾਈ ਹੈ ਇੱਥੇ 11 ਮੈਂਬਰੀ ਬੰਦਿਆਂ ਦੀ ਇੱਥੇ ਕਮੇਟੀ ਬਣਾਈ ਹੈ, ਜਿਹਦੇ 'ਚ ਲੇਡੀਜ਼ ਵੀ ਹੈਗੀ ਆ, ਜੈਂਟਸ ਵੀ ਹੈਗੇ ਆ ਤੇ ਸਬਕਾ ਫੌਜੀ ਵੀ ਹੈਗਾ।
ਤੇ ਅਸੀਂ ਇੱਥੇ 11 ਬੰਦੇ ਦੀ ਕਮੇਟੀ ਬਣਾ ਕੇ ਇਹਨੂੰ ਸਾਰਾ ਮੇਨਟੇਨ ਕਰੀਦਾ, ਉਹਦੇ ਨਾਲ ਹੀ ਕਰੀਦਾ।
ਜੀ ਸਰ, ਇਹ ਜਿਹੜੀ ਜਗ੍ਹਾ ਆ ਕਦੋਂ ਤੋਂ ਜ਼ਿਆਦਾ ਡਿਵੈਲਪ ਹੋਈ ਆ?
ਇਹ 3 ਸਾਲ ਤੋਂ ਕੀਤੀ ਹੈ ਡਿਵੈਲਪਮੈਂਟ।
ਠੀਕ ਹੈ, ਠੀਕ।
3 ਸਾਲ ਤੱਕ।
ਪਹਿਲਾਂ ਇੱਥੇ ਕੀ ਸੀਗਾ?
ਪਹਿਲੇ ਕੁਝ ਨਹੀਂ ਸੀ ਇੱਥੇ।
ਹੂੰ ਹੂੰ ਹੂੰ
ਇੱਥੇ ਆਈਪੋਮੀਆ ਵਗੈਰਾ, ਇੱਥੇ ਜੜੀ ਬੂਟੀਆਂ ਹੀਆਂ ਜਾਂ ਇੱਥੇ ਦੀਆਂ ਲਟਾਨਾ ਵਗੈਰਾ ਕਾਫੀ ਸੀ ਇੱਥੇ। ਫਿਰ ਇਹ ਕਟਵਾ ਕੇ ਇਹਨੇ ਸਫਾਈ ਕਰਵਾਈ ਹੈ, ਇਸ ਜਗ੍ਹਾ ਨੂੰ ਸਾਫ ਸੁਥਰਾ ਬਣਾਇਆ ਔਰ ਇਹ ਹਰਾ ਕੀਤਾ ਕਾ ਇੱਥੇ ਪਾਣੀ ਦਿੰਦੇ ਰਹੇ ਅਸੀਂ, ਟੈਂਕਰਾਂ ਰਾਹੀਂ ਪਾਣੀ ਦਿੱਤਾ ਇੱਥੇ। ਤੇ ਉਹਦੇ ਬਾਅਦ ਇਹਨੂੰ ਹੋਰ ਅਸੀਂ ਤਾਰ ਦੀ ਫੈਂਸਿੰਗ ਕਰਵਾਤੀ ਹੈ ਇੱਥੇ ਤਾਂ ਕਿ ਲੋਕੀ ਪਾਰ ਨਾ ਜਾ ਸਕਣ ਇੱਥੇ।
ਓਕੇ, ਪਾਰ ਨਾ ਜਾਣ।
ਹਾਂਜੀ,
ਤੇ ਜਦੋਂ ਇਹ ਪਹਿਲਾਂ ਇੱਥੇ ਕੁਝ ਨਹੀਂ ਸੀਗਾ, ਫਿਰ ਇਹ ਆਈਡੀਆ ਜਿਹੜਾ ਕਿੱਦਾਂ ਦਿਮਾਗ 'ਚ ਆਇਆ?
ਇਹ ਜੀ ਸਾਡੇ CCF ਸਾਹਿਬ ਹੈਗੇ ਆ, CF ਸਾਹਿਬ ਡਾਕਟਰ ਸੰਜੀਤ ਤਿਵਾੜੀ ਜੀ, ਇਹ ਉਹਨਾਂ ਦੇ ਦਿਮਾਗ 'ਚ ਗੱਲ ਆਈ ਸੀ ਵੀ ਇਸ ਇਲਾਕੇ ਨੂੰ ਕਿੱਦਾਂ ਡਿਵੈਲਪਮੈਂਟ ਕੀਤਾ ਜਾ ਸਕਦਾ, ਠੀਕ ਹੈ ਨਾ।
ਜੀ ਬਿਲਕੁਲ ਬਿਲਕੁਲ।
ਅਸੀਂ ਛੋਟਾ ਜਿਹਾ ਕੰਮ ਲੈ ਕੇ ਚੱਲੇ ਸੀ ਸ਼ੁਰੂ 'ਚ, ਅਸੀਂ ਹੱਟਾਂ ਬਣਾਈਆਂ, ਸਿਰਫ 4 ਹੱਟਾਂ ਬਣਾਈਆਂ ਸੀ ਇੱਥੇ। ਅਸੀਂ ਸੋਚ ਹੀ ਨਹੀਂ ਸਕੇ ਵੀ ਪਬਲਿਕ ਇੰਨੀ ਆਏਗੀ ਇੱਥੇ, ਪਰ ਇਹਨੂੰ ਦੇਖ ਕੇ ਲੋਕੀ ਕਾਫੀ ਆਣੇ ਸ਼ੁਰੂ ਹੋ ਗਏ ਆ।
ਹੂੰ ਜੀ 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 ਸ਼ੁਰੂ ਹੋ ਗਏ। ਸਰ, ਇਹ ਜਿਹੜੀ ਜਗ੍ਹਾ ਹੈਗੀ ਹੈ ਤੇ ਮਤਲਬ ਜਿਹੜੇ ਜਿੱਦਾਂ ਹੁਣ ਲੋਕ ਟੂਰਿਜ਼ਮ ਆਉਂਦਾ ਆ, ਤੇ ਕਿਹੜੇ ਦਿਨ ਤੇ ਜ਼ਿਆਦਾ ਰਸ਼ ਹੁੰਦਾ?
ਇਹ ਜ਼ਿਆਦਾ ਹੁੰਦਾ ਜੀ ਗਰਮੀਆਂ 'ਚ ਕਾਫੀ ਰਸ਼ ਪੈਂਦਾ ਇੱਥੇ, ਜਦੋਂ ਛੁੱਟੀਆਂ ਪੈਂਦੀਆਂ ਬੱਚਿਆਂ ਨੂੰ ਉਦੋਂ ਬਹੁਤ ਜ਼ਿਆਦਾ ਰਸ਼ ਹੁੰਦਾ ਇੱਥੇ, ਬੈਠਣ ਨੂੰ ਜਗ੍ਹਾ ਨਹੀਂ ਲੱਭਦੀ ਇੱਥੇ।
ਹੂੰ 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 ਅੱਛਾ।
ਹਰ ਥਾਂ 'ਤੇ ਲੋਕੀ ਬੈਠੇ ਹੁੰਦੇ ਆ, ਕਿਸੇ ਨੇ ਟੈਂਟ ਲਾਏ ਹੁੰਦੇ ਆ, ਕਿਸੇ ਆਪਣੇ ਪਰਸਨਲ ਦਰੀਆਂ ਲੈ ਕੇ ਬੈਠੇ ਹੁੰਦੇ ਆ ਇੱਥੇ ਔਰ ਗਰਮੀ ਦਾ ਆਨੰਦ ਲੈਂਦੇ ਆ ਇੱਥੇ।
ਹੂੰ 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 ਜੀ ਜੀ।
ਸਰਦੀ ਦਾ ਸ਼ਾਮ ਦੇ ਟਾਈਮ ਦਾ ਜ਼ਿਆਦਾ, ਜਿੱਦਾਂ ਹੁਣ ਹਵਾ ਚੱਲ ਰਹੀ ਹੈ ਇੱਥੇ, ਬਹੁਤ ਵਧੀਆ ਮੌਸਮ ਹੈ ਇੱਥੇ।
ਹੂੰ ਹੂੰ ਜੀ ਜੀ ਸਰ, ਜੇ ਗੱਲ ਕਰੀਏ ਜਿੱਦਾਂ ਲੇਕ ਜਿਹੜੀ ਆ ਬਹੁਤ ਵੱਡੀ ਆ, ਤੇ ਸੇਫਟੀ ਰੂਲਸ ਦੇ ਲਈ ਕੀ ਜਿਹੜੀ ਹੈ ਉਹ ਪਰਪਸ ਹੈਗੇ ਇੱਥੇ?
ਜਿਹੜਾ ਵੀ ਕੋਈ ਬੋਟ ਦੇ ਵਿੱਚ ਬਹਿੰਦਾ ਉਹਨੂੰ ਲਾਈਫ ਬੈਲਟ ਪਾਈ ਜਾਂਦੀ ਆ, ਉਹਦੇ ਨਾਲ ਬੰਦਾ ਡੁੱਬਦਾ ਨਹੀਂ ਹੈਗਾ।
ਹੂੰ ਹੂੰ ਜੀ ਜੀ ਜੀ। ਤੇ ਸਰ, ਅਗਰ ਖਾਣ ਪੀਣ ਦੀ ਜੇ ਗੱਲ ਕਰੀਏ ਤੇ ਉਹ ਵੀ ਸਾਰੀ ਅਵੇਲੇਬਲ ਹੈ ਇੱਥੇ?
ਹਾਂਜੀ ਜੀ, ਸਾਰਾ ਕੁਝ ਹੈਗਾ ਜੀ ਇੱਥੇ, ਖਾਣ ਪੀਣ ਦਾ ਸਭ ਕੁਝ ਹੈਗਾ ਇੱਥੇ।
ਠੀਕ ਹੈ, ਠੀਕ ਹੈ, ਓਕੇ। ਤੇ ਜਦੋਂ ਇਹ ਪਿਕਨਿਕ ਸਪੋਟ ਜਦੋਂ ਬਣਾਈ ਗਈ ਹੈ ਤੇ ਕਿੰਨੇ ਕੁ ਲੋਕਾਂ ਨੂੰ ਇੱਥੇ ਰੋਜ਼ਗਾਰ ਜਿਹੜਾ ਹੈ ਮਿਲਿਆ?
ਪਹਿਲੇ ਤਾਂ ਇੱਥੇ ਥੋੜ੍ਹੇ ਬੰਦੇ ਨੂੰ ਮਿਲਿਆ ਸੀ, 20-25 ਬੰਦਿਆਂ ਨੂੰ ਇੱਥੇ ਰੋਜ਼ਗਾਰ ਮਿਲਿਆ, ਪਰ ਅੱਜ ਦੀ ਡੇਟ ਦੇ ਵਿੱਚ ਕਮ ਸੇ ਕਮ ਇੱਥੇ 150 ਬੰਦੇ ਨੂੰ ਰੋਜ਼ਗਾਰ ਮਿਲਿਆ ਹੈਗਾ ਇੱਥੇ, ਅਤੇ ਨਾਲ ਪੰਜਾਬ ਦੇ ਵਿੱਚ ਨੰਬਰ 1 'ਤੇ ਹੀ ਹੈਗਾ ਇਸ ਟਾਈਮ ਦੇ ਵਿੱਚ।
ਹੂੰ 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 ਜੀ।
ਫਿਰ ਕੁਛ ਪਠਾਨਕੋਟ ਦੇ ਲੋਕ ਵੀ ਆ ਰਹੇ ਨੇ ਇੱਥੇ, ਕੰਮ ਕਰ ਰਹੇ ਨੇ, ਵਧੀਆ ਵਧੀਆ ਐਕਟੀਵਿਟੀ ਲੈ ਕੇ ਆ ਰਹੇ ਨੇ ਇੱਥੇ।
ਹੂੰ ਹੂੰ ਹੂੰ
ਅਸੀਂ ਉਹਨਾਂ ਨੂੰ ਵੀ ਇੱਥੇ ਮਤਲਬ MOU ਦਿੱਤੇ ਹੈਗੇ ਆ ਉਹਨਾਂ ਨੂੰ ਕੰਮ ਕਰਨ ਵਾਸਤੇ, ਤਾਂ ਕੰਮ ਕਰ ਰਹੇ ਨੇ ਇੱਥੇ।
ਓਕੇ, ਠੀਕ ਠੀਕ।
ਤੇਰੇ ਨੈਣਾ ਡਾਕੇ ਮਾਰੇ, ਲੁੱਟ ਲਿਆ ਸਾਨੂੰ ਮੁਟਿਆਰੇ। ਉਹ ਤੇਰੇ ਨੈਣਾ ਡਾਕੇ ਮਾਰੇ, ਲੁੱਟ ਲਿਆ ਸਾਨੂੰ ਮੁਟਿਆਰੇ। ਮੁੜ ਕੇ ਦਿਲ ਨਹੀਂ ਮਿਲਿਆ ਸਾਨੂੰ ਤੇਰੀ ਗਲੀ ਵਿੱਚ ਜੋ ਗਿਆ, ਜੋ ਗਿਆ, ਜੋ ਗਿਆ। ਅਸੀਂ ਵੀ ਤੇਰੇ ਹੋ ਗਏ, ਹੋਏ ਅਸੀਂ ਵੀ ਤੇਰੇ ਹੋ ਗਏ, ਦਿਲ ਵੀ ਤੇਰਾ ਹੋ ਗਿਆ।
ਅਸੀਂ ਵੀ ਤੇਰੇ ਹੋ ਗਏ, ਹਾਏ ਦਿਲ ਵੀ ਤੇਰਾ ਹੋ ਗਿਆ, ਹਾਏ ਦਿਲ ਵੀ ਤੇਰਾ ਹੋ ਗਿਆ, ਹਾਏ ਦਿਲ ਵੀ ਤੇਰਾ ਹੋ ਗਿਆ।
ਇਸ਼ਕ ਗਲੀ ਵਿੱਚ ਪੈਰ ਪਾਉਣਾ ਮਹਿੰਗਾ ਪੈ ਗਿਆ ਯਾਰਾਂ ਨੂੰ, ਮਹਿੰਗਾ ਪੈ ਗਿਆ ਯਾਰਾਂ ਨੂੰ, ਮਹਿੰਗਾ ਪੈ ਗਿਆ ਯਾਰਾਂ ਨੂੰ। ਹੁਸਨ ਹਕੂਮਤ ਰਾਸ ਆ ਗਈ ਹੁਸਨ ਦੀਆਂ ਸਰਕਾਰਾਂ ਨੂੰ,
ਹੁਸਨ ਦੀਆਂ ਸਰਕਾਰਾਂ ਨੂੰ, ਹੁਸਨ ਦੀਆਂ ਸਰਕਾਰਾਂ ਨੂੰ।
ਇਸ਼ਕ ਗਲੀ ਵਿੱਚ ਪੈਰ ਪਾਉਣਾ ਮਹਿੰਗਾ ਪੈ ਗਿਆ ਯਾਰਾਂ ਨੂੰ, ਹੁਸਨ ਹਕੂਮਤ ਰਾਸ ਆ ਗਈ ਹੁਸਨ ਦੀਆਂ ਸਰਕਾਰਾਂ ਨੂੰ। ਖੌਰੇ ਤੇਰਾ ਕਿਹੜਾ ਨਖਰਾ, ਖੌਰੇ ਤੇਰਾ ਕਿਹੜਾ ਨਖਰਾ, ਦਿਲ ਸਾਡੇ ਨੂੰ ਮੋਹ ਗਿਆ। ਅਸੀਂ ਵੀ ਤੇਰੇ ਹੋ ਗਏ, ਅਸੀਂ ਵੀ ਤੇਰੇ ਹੋ ਗਏ, ਦਿਲ ਵੀ ਤੇਰਾ ਹੋ ਗਿਆ। ਅਸੀਂ ਵੀ ਤੇਰੇ ਹੋ ਗਏ, ਦਿਲ ਵੀ ਤੇਰਾ ਹੋ ਗਿਆ, ਸਾਡਾ ਦਿਲ ਵੀ ਤੇਰਾ ਹੋ ਗਿਆ, ਸਾਡਾ ਦਿਲ ਵੀ ਤੇਰਾ ਹੋ ਗਿਆ।
ਤੁਸੀਂ ਸਾਡੇ ਪ੍ਰੋਗਰਾਮ ਦੇ ਵਿੱਚ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਕਿ ਕਿੰਨੀਆਂ ਸੋਹਣੀ ਜਿਹੜੀ ਇਹ ਵਾਦੀ ਹੈ, ਕਿੰਨਾ ਸੋਹਣਾ ਜਿਹੜਾ ਇਨਵਾਇਰਨਮੈਂਟ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਸੋਹਣਾ ਲੇਕ ਜਿਹੜੀ ਹੈ। ਇਹ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜਿਹੜੀ ਲੇਕ ਹੈ, ਇਹ ਰਣਜੀਤ ਸਾਗਰ ਡੈਮ ਦਾ ਹੀ ਨਾਲ ਜਿਹੜੀ ਹੈ ਇਹ ਮਿਲ ਰਹੀ ਹੈ ਤੇ ਉਹਦਾ ਪਾਣੀ ਹੀ ਹੈਗਾ ਆ। ਤੁਸੀਂ ਮਾਊਂਟੇਨਸ ਦੇਖ ਸਕਦੇ ਹੋ, ਗ੍ਰੀਨਰੀ ਕਿੰਨੀ ਸੋਹਣੀ ਹੈ, ਕਿਉਂਕਿ ਕਿਤੇ ਨਾ ਕਿਤੇ ਜਿਹੜੇ ਇਹ ਲੋਕ ਜਿਹੜੇ ਅਸੀਂ ਖੁਦ ਪੰਜਾਬੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਦੀ ਹਾਂ ਕਿ ਜੇ ਇਹ ਸਭ ਚੀਜ਼ਾਂ ਜਿਹੜੀਆਂ ਦੇਖਣ ਨੂੰ ਕਈ ਵਾਰੀ ਅਸੀਂ ਬਹੁਤ ਦੂਰ ਦੂਰ ਜਾਂਦੇ ਹਾਂ, ਪਰ ਤੁਸੀਂ ਸੋਚ ਸਕਦੇ ਹੋ ਕਿ ਇਹ ਸਭ ਪੰਜਾਬ ਦੇ ਵਿੱਚ, ਤੇ ਇਸ ਜਗ੍ਹਾ ਨੂੰ ਜਿਹੜਾ ਆ ਬਹੁਤ ਜਿਹੜੀ ਹੈ ਉਹ ਮਾਨਤਾ ਜਿਹੜੀ ਦੇਣੀ ਚਾਹੀਦੀ ਹੈ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦੀ ਆ ਕਿ ਜਦੋਂ ਅਸੀਂ ਆਮ ਜਿਹੜੇ ਲੋਕ ਜਿਹੜੇ ਆ, ਉਹ ਲੋਕ ਕਿਤੇ ਨਾ ਕਿਤੇ ਇਸ ਚੀਜ਼ ਨੂੰ ਸਮਝ ਜਾਣ ਨਾ ਕਿ ਇਹ ਕੁਦਰਤ ਦੀ ਜਿਹੜੀ ਬਣੀ ਹੋਈ ਦਾਤ ਹੈ, ਕੁਦਰਤ ਦੀ ਦਿੱਤੀ ਹੋਈ ਦਾਤ ਹੈ, ਜੇ ਇਹਨੂੰ ਸਮੇਟ ਕੇ ਰੱਖ ਲਈਏ ਨਾ ਤੇ ਇਸ ਤੋਂ ਵੱਡੀ ਗੱਲ ਨਹੀਂ ਹੋ ਸਕਦੀ। ਸੋ ਦਰਸ਼ਕੋ, ਤੁਸੀਂ ਦੇਖ ਰਹੇ ਸੀ ਸਾਡਾ ਪ੍ਰੋਗਰਾਮ ਪਬਲਿਕ ਟਾਈਮ, ਜਿਸ ਦੇ ਵਿੱਚ ਅਸੀਂ ਤੁਹਾਨੂੰ ਚਮਰੌੜ ਪਿੰਡ ਦੇ ਫਗੋਤਾ ਵੈਲੀ ਦੀ ਜਿਹੜੀ ਉਹ ਪੂਰੀ ਸੈਰ ਕਰਾਈ, ਲੋਕਾਂ ਨਾਲ ਵੀ ਗੱਲਬਾਤ ਕੀਤੀ ਔਰ ਇਹ ਵੀ ਤੁਹਾਨੂੰ ਦੱਸਿਆ ਕਿ ਜ਼ਿੰਦਗੀ ਦੇ ਵਿੱਚ ਜਿਹੜਾ ਆ ਆਪਣੇ ਲਈ ਟਾਈਮ ਕੱਢਣਾ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡਾ ਜਿਹੜਾ ਇਹ ਪ੍ਰੋਗਰਾਮ ਕਰਨ ਦਾ ਮੇਨ ਮਕਸਦ ਹੀ ਇਹੀ ਹੈ ਕਿ ਦੱਸਣਾ ਕਿ ਕਿਸ ਤਰ੍ਹਾਂ ਜਿਹੜਾ ਹੈ ਮਨੋਰੰਜਨ ਜਿਹੜਾ ਆਪਣੀ ਲਾਈਫ ਦੇ ਵਿੱਚ ਹੋਣਾ ਜ਼ਰੂਰੀ ਹੈ। ਸੋ ਇਸੇ ਤਰ੍ਹਾਂ ਅਸੀਂ ਆਪਣੇ ਨਵੇਂ ਪ੍ਰੋਗਰਾਮ ਦੇ ਵਿੱਚ ਕਿਤੇ ਹੋਰ ਜਗ੍ਹਾ ਤੇ ਤੁਹਾਨੂੰ ਸੈਰ ਕਰਵਾਉਣ ਵਾਸਤੇ ਲੈ ਕੇ ਜਾਵਾਂਗੇ ਤੇ ਫਿਰ ਤੋਂ ਹੋਵੇਗੀ ਤੁਹਾਡੇ ਨਾਲ ਮੁਲਾਕਾਤ। ਉਨੀ ਦੇਰ ਲਈ ਸਤਿ ਸ਼੍ਰੀ ਅਕਾਲ।